ਇਸ ਤਲਾਈ ਵਿੱਚ ਨਹਾਉਣ ਨਾਲ ਵੱਡੀ ਤੋਂ ਵੱਡੀ ਸੁੱਖ ਪੂਰੀ ਹੁੰਦੀ ਹੈ। ਦੋਸਤੋ, ਪਾਂਡਵਾਂ ਨੇ ਇੱਥੇ ਜਿਹੜਾ ਬਨਵਾਸ ਕੱਟਿਆ ਸੀਗਾ। ਦੋਸਤੋ, ਇਸ ਥਾਂ ਤੇ ਪਾਂਡਵਾਂ ਦੇ ਜੋ ਘਰ ਵਾਲੀ ਸੀ ਦਰੋਪਦੀ, ਉਹ ਬੈਠ ਕੇ ਨਹਾਉਂਦੀ ਹੁੰਦੀ ਸੀ। ਇਹਨਾਂ ਦਰਖਤਾਂ ਤੇ ਅਰਜਨ, ਭੀਮ ਤੇ ਜੋ ਬਾਕੀ ਭਰਾ ਸੀ, ਕਹਿੰਦੇ ਡੰਡਾ ਪਲਾਮਣ ਖੇਡਦੇ ਸੀ, ਤਾਂ ਹੀ ਇਸ ਜਗ੍ਹਾ ਦਾ ਨਾਮ ਹੈ ਜਿਹੜਾ ਉਹ ਪਲਾੜਾ ਸਾਹਿਬ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਪਲਾੜਾ ਸਾਹਿਬ ਪਹੁੰਚੇ ਹਾਂ ਪੰਜਾਬ ਦੇ ਵਿੱਚ, ਜਿੱਥੇ ਕਹਿੰਦੇ ਪਾਂਡਵਾਂ ਨੇ ਆਪਣੇ ਬਨਵਾਸ ਦਾ ਆਖਰੀ ਸਾਲ ਕੱਟਿਆ ਸੀ। ਤਾਂ ਅੰਕਲ ਜੀ ਆਪਣੇ ਨਾਲ ਖੜੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਤੇ ਅੰਕਲ ਜੀ ਨੂੰ ਆਪਾਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਇਹ ਦੱਸੋਗੇ ਮਾੜਾ ਜਿਹਾ ਇਤਿਹਾਸ ਕੀ ਹੈ ਜੋ ਇਹ ਤਲਾਈ ਬਣੀ ਹੋਈ ਹੈ?
ਤਲਾਈ ਦੇ ਦਰੋਪਤਾ ਨੂੰ ਹੁੰਦੀ ਭਾਈ ਜੀ।
ਦਰੋਪਦੀ ਜੀ?
ਹਾਂਜੀ, ਹਾਂ।
ਅੱਛਾ, ਜੋ ਪਾਂਡਵਾਂ ਦੇ ਲੜ ਲੱਗੀ ਹੋਈ ਸੀਗੀ, ਉਹ ਇੱਥੇ ਨਹਾਉਂਦੇ ਸੀਗੇ?
ਹਾਂ, ਹਾਂਜੀ, ਹਾਂ। ਹਾਂਜੀ, ਹਾਂਜੀ।
ਅੱਛਾ ਜੀ। ਤੇ ਹੋਰ ਕੋਈ ਨਿਸ਼ਾਨੀ ਇੱਥੇ ਉਹਨਾਂ ਦੀ?
ਵੈਸੇ ਉਹ ਹੋਰ ਕੋਈ ਨਿਸ਼ਾਨੀ ਇਹ ਸਭ ਬਜ਼ੁਰਗ ਦੱਸਦੇ ਨੇ ਪਹਿਲਾਂ ਸਾਡੇ ਜੀ।
ਅੱਛਾ, ਪਤਾ ਕਿਵੇਂ ਲੱਗਿਆ ਇਹ? ਅੱਛਾ, ਪੁਰਾਣੇ ਬਜ਼ੁਰਗ ਦੱਸਦੇ ਆ।
ਹਾਂਜੀ।
ਅੱਛਾ, ਵੀ ਪੰਜ ਪਾਂਡਵ ਇੱਥੇ ਆਏ ਸੀਗੇ, ਹੈਂ?
ਲਾਸਟ ਬਣਾ 2.5 ਸਾਲ ਜਣੇ ਬਣਾ ਦਾ।
ਅੱਛਾ, ਲਾਸਟ ਸਾਲ 12 ਸਾਲ ਦਾ ਬਨਵਾਸ ਹੋਇਆ ਸੀ ਉਹਨਾਂ ਨੂੰ।
ਹਾਂਜੀ, ਲਾਸਟ ਸਾਲ ਇੱਥੇ ਕੱਟ ਕੇ ਗਏ ਉਹ।
ਅੱਛਾ ਜੀ। ਅੱਛਾ, ਵੀ ਕੋਈ ਇੱਥੇ ਲੋਕ ਪਹਿਲਾਂ ਨਹਾਉਣ ਨੂਣ ਵੀ ਆਉਂਦੇ ਸੀਗੇ?
ਨਹੀਂ, ਇੱਥੇ ਤਾਂ ਦਰੋਪਤਾ ਬਸ, ਉਹ ਉਧਰ ਸਰੋਵਰ ਹੈਗਾ ਆਪਣੇ।
ਅੱਛਾ, ਉੱਥੇ ਨਹਾਉਣ ਆਉਂਦੇ ਆ।
ਹਾਂਜੀ, ਉੱਥੇ।
ਵੀ ਕੋਈ ਮਤਲਬ ਕਾਹਤੋਂ ਨਹਾਉਣ ਆਉਂਦੇ ਆ?
ਬਸ ਉਹੀ ਸੁੱਖਾਂ ਪੂਰੀ ਹੁੰਦੀ।
ਅੱਛਾ।
ਕਿਹੜੀਆਂ ਕਿਹੜੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ?
ਹਾਂ, ਜੋ ਮੰਨਦੇ ਸੀ ਉਹੀ ਪੂਰੀ ਹੁੰਦੀ।
ਬੱਚੇ ਦੀ ਜਾਂ ਕੋਈ ਬਿਮਾਰੀ ਹੋਵੇ।
ਹਾਂ, ਕਾਹੇ ਹਾਂਜੀ।
ਅੱਛਾ, ਸਾਰੀਆਂ ਸੁੱਖਾਂ ਪੂਰੀਆਂ ਹੋ ਜਾਂਦੀਆਂ ਨੇ। ਠੀਕ ਆ ਜੀ। ਅੱਛਾ, ਤੇ ਹੋਰ ਕੋਈ ਗੁਰੂ ਘਰ ਵੀ ਬਣਿਆ ਹੋਇਆ ਨਾ ਇੱਥੇ?
ਗੁਰੂ ਘਰ ਵੀ ਬਣਿਆ ਹੋਇਆ ਜੀ।
ਅੱਛਾ, ਉਹ ਇਤਿਹਾਸਕ ਹੈ ਕਿ ਉਹ ਵੈਸੇ ਬਣਾਤਾ?
ਉਹ ਵੈਸੇ ਬਣਾਇਆ ਜੀ ਇਸ।
ਅੱਛਾ, ਅੱਛਾ, ਇੱਕ ਅੰਕਲ ਜੀ, ਇੱਥੇ ਖੂਹ ਬਣਿਆ ਹੋਇਆ ਹੈਗਾ?
ਹਾਂਜੀ।
ਤੇ ਉਹ
ਪੁਰਾਣਾ ਖੂਹ ਉਸ ਟਾਈਮ ਦਾ ਜੀ, ਉਹ ਪਹਿਲਾਂ ਪਾਣੀ ਪੀਣ ਵਾਸਤੇ ਬਣਾਇਆ ਹੋਇਆ ਖੂਹ ਉਹ।
ਅੱਛਾ।
ਪਾਣੀ ਪਹਿਲਾਂ ਖੂਹ 'ਚ ਪਾਣੀ ਪੀਂਦੇ ਸੀ ਉਹ।
ਠੀਕ ਆ ਜੀ। ਆਹ ਕਿੰਨੇ ਕੁ ਸਾਲ ਦੀ ਗੱਲ ਹੋ ਗਈ ਹੋਊਗੀ ਤੁਹਾਡੇ ਹਿਸਾਬ ਨਾਲ?
ਇਹ ਬਹੁਤ ਪੁਰਾਣੀ ਗੱਲ ਹੈ ਜੀ, ਇਹ ਤਾਂ 16-17 ਸਾਲ ਦੀ ਗੱਲ ਸੀ।
ਪੁਰਾਣੇ ਇੱਥੇ ਦਰਖਤ ਵੀ ਲੱਗੇ ਹੋਏ ਨੇ?
ਹਾਂ, ਲੱਗੇ ਜੀ, ਬਹੁਤ ਪੁਰਾਣੀ ਦਰਖਤ ਬਣਾ।
ਅੱਛਾ, ਇੱਥੇ ਬਹਿੰਦੇ ਰਹੇ ਨੇ ਉਹ?
ਹਾਂ, ਹਾਂ, ਖੇਡਦੇ ਰਹੇ, ਪੀਲ ਬਲਾਮਾ ਖੇਡਦੇ ਰਹੇ ਬਣਾ ਦੇ।
ਕੀ ਖੇਡਦੇ ਸੀ?
ਪੀਲ ਬਲਾਮਾ।
ਹਾਂਜੀ, ਫਿਰ ਇਹਦਾ ਨਾਂ ਤਾਂ ਹੀ ਪਲਾੜਾ ਸਾਹਿਬ ਪਿਆ।
ਹਾਂਜੀ, ਹਾਂ, ਉੱਥੇ ਪੜਾ।
ਅੱਛਾ, ਜਿਹੜੇ ਪਾਂਡਵ ਸੀ ਉਹ ਇੱਥੇ ਪੀਲ ਪਲਾਮਣ ਖੇਡਦੇ ਹੁੰਦੇ ਸੀ, ਡੰਡਾ ਪਲਾਮਣ ਕਹਿੰਦੇ ਜਿਹਨੂੰ ਆਪਾਂ।
ਹਾਂਜੀ, ਹਾਂਜੀ।
ਅੱਛਾ, ਤੇ ਅੱਛਾ, ਤੇ ਅੰਕਲ ਜੀ ਕਹਿੰਦੇ ਉਰੇ ਵੀ ਮਤਲਬ ਕਹਿੰਦੇ ਸੋਨਾ ਸੋਨਾ ਦੱਬਿਆ ਹੋਇਆ, ਸੱਚੀ ਗੱਲ ਹੈ?
ਉਸ ਤੋਂ ਬਾਅਦ ਪਲਾੜਾ ਸਾਹਿਬ ਪੈ ਗਿਆ ਨਾਮ।
ਉਹ ਪਹਿਲਾਂ ਸ਼ੱਕ ਪਾਇਆ ਸੀ ਕਿਸੇ ਨੇ ਵੀ, ਤਾਂ ਹੀ ਉਹ ਸਰੋਵਰ ਪੱਟਿਆ ਸੀ ਆਪਣਾ।
ਅੱਛਾ।
ਹਾਂ, ਵੀ ਉਹ ਮਿਲਿਆ ਹੋਇਆ ਤਾਂ ਕੁਛ ਹੈ ਨਹੀਂ ਉੱਥੇ, ਫਿਰ ਸਰੋਵਰ ਬੰਦ ਕਰਤਾ।
ਠੀਕ ਆ।
ਫਿਰ 2-3 ਸਾਲ ਬੰਦ ਰਿਹਾ ਜੀ, ਫਿਰ ਇੱਥੇ ਮੀਂਹ ਦਾ ਚੱਕਰ ਪੈ ਗਿਆ, ਵਿਸ਼ਵਾਸ ਹੋ ਗਿਆ ਲੋਕਾਂ ਨੂੰ ਵੀ ਮੀਂਹ ਤਾਂ ਨਹੀਂ ਪੈ ਰਿਹਾ।
ਅੱਛਾ ਜੀ।
ਫਿਰ ਉਹ ਦੁਬਾਰਾ ਫਿਰ ਕੱਢਿਆ ਗਿਆ ਪਹਿਲਾਂ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਫਿਰ ਦੁਬਾਰਾ ਪਟਵਾਤਾ।
ਬਾਬਾ ਬਜਰਪੁਰੀ ਨੇ ਖੁਲਾਇਆ ਸੀ ਦੁਬਾਰਾ ਜੀ।
ਅੱਛਾ।
ਜਿਹੜਾ ਇਹ ਤਲਾਅ ਤੁਸੀਂ ਕਹਿੰਦੇ ਹੋਗੇ ਪੱਟਿਆ, ਇਹ ਪਹਿਲਾਂ ਦਾ ਹੀ ਹੈਗਾ ਸੀ ਤੁਹਾਡੀ ਉਮਰ ਤੋਂ?
ਸ਼ੁਰੂ ਤੋਂ ਪਹਿਲਾਂ ਹੈ, ਹਾਂਜੀ, ਹਾਂਜੀ।
ਇਹ ਸਾਥੋਂ ਹੀ ਲੋਕ ਨਹਾਉਣ ਆਉਂਦੇ ਸੀ ਇੱਥੇ ਪਹਿਲਾਂ, ਸੁੱਖਾਂ ਪੂਰੀਆਂ ਹੁੰਦੀਆਂ ਸੀ।
ਪੁਰਾਣਾ ਜੀ, ਪੁਰਾਣਾ ਜੀ, ਹਾਂਜੀ, ਹਾਂਜੀ।
ਸ਼ੁਕਰੀਆ ਅੰਕਲ ਜੀ। ਤਾਂ ਦੋਸਤੋ, ਆਹ ਤਲਾਈ ਆ ਜਿੱਥੇ ਦਰੋਪਦੀ ਜੀ ਨਹਾਉਂਦੇ ਹੁੰਦੇ ਸੀਗੇ ਪੰਜ ਪਾਂਡਵਾਂ ਦੇ। ਤੁਸੀਂ ਹੈ ਨਾ ਇਤਿਹਾਸ ਪੜ੍ਹਿਆ ਹੋਣਾ ਵੀ ਪੰਜ ਪਾਂਡਵਾਂ ਨਾਲ ਜਿਹੜਾ ਦਰੋਪਦੀ ਦਾ ਵਿਆਹ ਹੋਇਆ ਸੀਗਾ ਤੇ ਉਹ ਇੱਕ ਸਵੰਬਰ 'ਚ ਜਿਹੜਾ ਜਿੱਤਿਆ ਸੀਗਾ, ਤਾਂ ਇਸ ਥਾਂ ਤੇ ਬੈਠ ਕੇ ਦਰੋਪਦੀ ਨਹਾਉਂਦੀ ਹੁੰਦੀ ਸੀ। ਆ ਜਿਹੜੀ ਤੁਸੀਂ ਥਾਂ ਵੇਖ ਰਹੇ ਹੋ, ਤੇ ਆਜੋ ਉਹ ਥਾਂ ਵੀ ਦਿਖਾਉਂਦੇ ਆ, ਆ ਇੱਕ ਖੂਹ ਦਿਖਾਉਂਦੇ ਆ ਜਿੱਥੋਂ ਪਾਂਡਵ ਜਿਹੜੇ ਪਾਣੀ ਭਰਦੇ ਹੁੰਦੇ ਸੀ, ਤੇ ਉਧਰਲੇ ਪਾਸੋਂ ਉਹ ਤਲਾਅ ਵੀ ਦਿਖਾਵਾਂਗੇ ਜਿੱਥੇ ਸਾਰੀਆਂ ਸੁੱਖਾਂ ਨੇ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਕੋਈ ਵੀ ਕਹਿੰਦੇ ਸੁੱਖ ਸੁੱਖ ਲਓ, ਇੱਥੇ ਜਿਹੜੀ ਪੂਰੀ ਹੋਣੀ ਏ ਹੋਣੀ। ਤਾਂ ਆਜੋ ਪਹਿਲਾਂ ਤੁਹਾਨੂੰ ਉਹ ਖੂਹ ਦਿਖਾ ਦਈਏ ਜਿੱਥੋਂ ਪਾਂਡਵ ਜਿਹੜਾ ਪਾਣੀ ਲਿਆ ਕਰਦੇ ਸੀ ਪੀਣ ਵਾਸਤੇ, ਆਪਣੇ ਨਹਾਉਣ ਵਾਸਤੇ, ਤੇ ਹੋਰ ਵੀ ਹੈ ਨਾ ਜਿਹੜੇ ਵੀ ਮਤਲਬ ਆਪਾਂ ਕਹਿ ਦਈਏ ਵੀ ਬਹੁਤ ਇੱਕ ਇਤਿਹਾਸਕ ਖੂਹ ਹੈ, ਬਿਲਕੁਲ ਜਿਹੜਾ ਪੁਰਾਣੀ ਇੱਟਾਂ ਦੇ ਨਾਲ ਇਹ ਖੂਹ ਬਣਿਆ ਹੋਇਆ ਹੈਗਾ।
ਤਾਂ ਅੰਕਲ ਜੀ, ਇੱਧਰ ਹੀ ਹੈ ਨਾ ਖੂਹ?
ਹਾਂ ਜੀ, ਇੱਧਰ।
ਅੱਛਾ, ਤਾਂ ਦੋਸਤੋ, ਇੱਧਰ ਜਿਹੜਾ ਖੂਹ ਤੁਸੀਂ ਵੇਖ ਰਹੇ ਹੋ ਸਾਹਮਣੇ, ਹਾਲਾਂਕਿ ਜਿਹੜਾ ਬਾਹਰੋਂ ਤਾਂ ਇਹ ਥੋੜਾ ਜਿਹਾ ਪਲਾਸਟਰ ਕਰਤਾ, ਪਰ ਜਿਹੜਾ ਅੰਦਰ ਇਹਦੇ ਹਾਲੇ ਵੀ ਉਸੇ ਤਰੀਕੇ ਨਾਲ ਮਸੂਰ ਇੱਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਹੜੀਆਂ ਪੁਰਾਣੇ ਜ਼ਮਾਨੇ ਵਿੱਚ ਅੱਜ ਤੋਂ ਕਹਿ ਦਈਏ 2000 ਸਾਲ ਪਹਿਲਾਂ, 1000 ਸਾਲ ਪਹਿਲਾਂ ਇੱਟਾਂ ਹੁੰਦੀਆਂ ਸੀਗੀਆਂ। ਤਾਂ ਆਹ ਵੇਖ ਲਓ ਤੁਸੀਂ, ਬਹੁਤ ਜ਼ਿਆਦਾ ਡੂੰਘਾ ਖੂਹ ਹੈ ਤੇ ਪ੍ਰਾਚੀਨ ਖੂਹ ਕਹਿ ਦਈਏ ਨਾ ਆਪਾਂ ਇਹਨੂੰ ਵੀ ਬਹੁਤ ਜ਼ਿਆਦਾ ਪੁਰਾਣਾ ਖੂਹ ਹੈਗਾ। ਤੇ ਅੱਜ ਉਧਰਲੇ ਪਾਸੋਂ ਇੱਕ ਤੁਹਾਨੂੰ ਤਲਾਈ ਦਿਖਾਉਂਦੇ ਆ, ਕਹਿੰਦੇ ਜਿੱਥੇ ਨਹਾਉਣ ਨਾਲ ਸਾਰੀਆਂ ਜਿਹੜੀਆਂ ਸਮੱਸਿਆਵਾਂ ਸਰੀਰ ਦੀਆਂ ਉਹ ਮਤਲਬ ਪੂਰੀਆਂ ਹੋ ਜਾਂਦੀਆਂ ਨੇ, ਕੋਈ ਵੀ ਜਿਹੜੀ ਬਿਮਾਰੀ ਹੈ ਉਹ ਦੂਰ ਹੋ ਜਾਂਦੀ ਹੈ, ਕੋਈ ਵੀ ਸੁੱਖ ਸੁੱਖ ਲੇ ਬੰਦਾ, ਕਹਿੰਦੇ ਉਹ ਪੂਰੀ ਹੋ ਜਾਂਦੀ ਆ। ਤਾਂ ਜਿਹੜੇ ਤੁਸੀਂ ਦਰਖਤ ਵੇਖ ਰਹੇ ਹੋ ਨਾ, ਇਹਨਾਂ ਦਰਖਤਾਂ ਤੇ ਪਾਂਡਵ ਜਿਹੜਾ ਕਹਿੰਦੇ ਡੰਡਾ ਪਲਾਮਣ, ਤੁਸੀਂ ਵੇਖਿਆ ਹੋਣਾ, ਅੱਜ ਤੋਂ ਆਪਾਂ 10-15 ਸਾਲ ਪਹਿਲਾਂ ਗੱਲ ਕਰੀਏ, ਆਪਣੇ ਪੰਜਾਬ ਵਿੱਚ ਡੰਡਾ ਪਲਾਮਣ ਖੇਡ ਸੀ ਜਿਹੜੀ, ਉਹ ਬਹੁਤ ਜ਼ਿਆਦਾ ਮਸ਼ਹੂਰ ਹੁੰਦੀ ਸੀ। ਤਾਂ ਇਹਨਾਂ ਦਰਖਤਾਂ ਦੇ ਉੱਪਰ ਜਿਹੜਾ ਪਾਂਡਵ ਸੀਗੇ ਉਹ ਡੰਡਾ ਪਲਾਮਣ ਖੇਡਦੇ ਹੁੰਦੇ ਸੀ।
ਪਲਾੜਾ ਕਹਿੰਦੇ ਆ, ਹੁਣ ਪਲਾੜਾ ਸਾਹਿਬ ਵੀ ਇਹਦਾ
ਹਾਂ, ਜਿਹੜਾ ਇਸ ਇਤਿਹਾਸਕ ਥਾਂ ਦਾ ਨਾਮ ਹੈ ਉਹ ਪਲਾੜਾ ਸਾਹਿਬ ਹੈ, ਇਸ ਕਰਕੇ ਹੀ ਪਿਆ ਵੀ ਇੱਥੇ ਜਿਹੜੇ ਪਾਂਡਵ ਸੀ ਉਹ ਡੰਡਾ ਪਲਾਮਣ ਖੇਡਦੇ ਹੁੰਦੇ ਸੀਗੇ। ਤੇ ਆਜੋ ਤੁਹਾਨੂੰ ਉਹ ਸਰੋਵਰ ਦਿਖਾਉਂਦੇ ਆ, ਤਲਾਈ ਦਿਖਾਉਂਦੇ ਆ, ਜਿੱਥੇ ਨਹਾਉਣ ਨਾਲ ਕਹਿੰਦੇ ਸਾਰੀਆਂ ਜਿੰਨੇ ਵੀ ਦੁੱਖ ਨੇ ਉਹ ਪੂਰੇ ਹੋ ਜਾਂਦੇ ਨੇ, ਕੋਈ ਵੀ ਸੁੱਖ ਹੈ ਜਿਹੜੀ ਆਪਾਂ ਉਹ ਪੂਰੀ ਕਰ ਸਕਦੇ ਆਂਗੇ।
ਦੁੱਖ ਵੱਡੇ ਵੱਡੇ ਦੂਰ ਹੁੰਦੇ ਨੇ ਇੱਥੇ, ਇਹ ਦੱਸਦੇ ਨੇਗੇ ਬਜ਼ੁਰਗ।
ਤੇ ਇੱਧਰ ਜਿਹੜਾ ਗੁਰੂ ਘਰ ਵੀ ਆ ਤੇ ਉਧਰ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਉਧਰਲੇ ਪਾਸੇ, ਤੇ ਇੱਧਰਲੇ ਪਾਸੇ ਜਿਹੜਾ ਆਪਾਂ ਕਹਿ ਦਈਏ ਵੀ ਡੇਰਾ ਬਣਿਆ ਹੋਇਆਗਾ ਤੇ ਇਹ ਤਲਾਬ ਬਣਿਆ ਹੋਇਆਗਾ। ਇਹ ਪਿੰਡ ਵਾਲਿਆਂ ਵੱਲੋਂ ਜਿਹੜਾ ਪਹਿਲਾਂ ਬੰਦ ਵੀ ਕਰਾਤਾ ਸੀ, ਹੈ ਨਾ ਅੰਕਲ ਜੀ? ਇਹ ਬੰਦ ਕਰਾਤਾ ਸੀਗਾ ਤੇ ਉਦੋਂ ਬਾਅਦ ਕਹਿੰਦੇ ਕਾਫੀ ਸਾਲ ਜਿਹੜਾ ਇੱਥੇ ਮੀਂਹ ਨਹੀਂ ਪਿਆ, ਪਰ ਜਦੋਂ ਇਹ ਦੁਬਾਰੇ ਖੁਦਾਈ ਕਰਾਈ ਤਾਂ ਉਦੋਂ ਬਾਅਦ ਜਿਹੜਾ ਮੀਂਹ ਪਿਆ ਸੀ। ਇਹ ਆਪਣੇ ਪੁਰਾਣੇ ਬਜ਼ੁਰਗਾਂ ਦੀਆਂ, ਜਿਹੜੇ ਪਿੰਡ ਦੇ ਬਜ਼ੁਰਗ ਨੇ ਉਹ ਗੱਲਾਂ ਦੱਸਦੇ ਨੇ, ਉਹਨਾਂ ਦੇ ਅੱਖੀਂ ਦੇਖਣ ਦੀਆਂ ਗੱਲਾਂ ਨੇ ਸਾਰੀਆਂ ਇਹ। ਤਾਂ ਆਹ ਦੇਖੋ ਦੋਸਤੋ ਤਲਾਈ, ਕਿਸੇ ਨੂੰ ਵੀ ਕਹਿੰਦੇ ਕੋਈ ਵੀ ਦੁੱਖ ਹੋਵੇ ਵੱਡੇ ਤੋਂ ਵੱਡਾ, ਤਾਂ ਇਸ ਵਿੱਚ ਨਹਾਉਣ ਨਾਲ, ਇਸ ਦਾ ਪਾਣੀ ਘਰੇ ਲਿਜਾਣ ਨਾਲ ਉਹ ਬਿਲਕੁਲ ਜਿਹੜਾ ਠੀਕ ਹੋ ਜਾਂਦਾ। ਦੋਸਤੋ, ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ।